ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਿਹੜੀ ਅੱਜ ਕੀ ਵੀਡੀਓ ਹੈ, ਇਸ ਵਿੱਚ ਆਪਾਂ ਤੁਹਾਨੂੰ ਵੱਟਾਂ ਵਾਲੀ ਫ੍ਰੀ ਸਟਾਈਲ ਦਸਤਾਰ ਸਜਾਉਣੀ ਸਿਖਾਵਾਂਗੇ। ਕਿ ਪਹਿਲਾਂ ਆਪਾਂ ਜਿਹੜਾ ਬੇਸ ਵਿੱਚ ਲਿਆ, ਇਹ 2 ਮੀਟਰ ਦਾ ਪਰਨਾ ਹੈਗਾ। ਇਹਨੂੰ ਪਹਿਲਾਂ ਆਪਾਂ ਕੰਨਾਂ ਉੱਪਰ ਦੀ ਇੱਦਾਂ ਲਿਆ ਕੇ ਇਹ ਲੜ ਨੂੰ ਥੱਲਿਓਂ ਕੱਸ ਕੇ ਰੱਖਣਾ, ਜਿੱਦਾਂ ਆਪਾਂ ਗੋਲ ਪਰਨਾ ਬੰਨ੍ਹਦੇ ਹੁੰਦੇ ਹੈਗੇ। ਉਹ ਬਾਅਦ ਇਸ ਨੂੰ ਇੱਦਾਂ ਸਾਫ਼ ਕਰਕੇ ਲਗਾ ਲੈਣਾ। ਇੱਦਾਂ ਪਹਿਲਾ ਲੜ ਪਤਲਾ ਹੋਵੇ, ਉਹਦੇ ਬਾਅਦ ਅਗਲੇ ਲੜ ਦੇ ਵਿੱਚ ਜਿਵੇਂ ਆਹ ਹੈ ਆਪਣੇ, ਹੈ ਨਾ, ਇਹਨਾਂ ਨੂੰ ਸਾਰਿਆਂ ਨੂੰ ਇੱਕ ਸਾਈਡ ਕਰ ਲੈਣਾ ਹੈ। ਜਿਹੜੇ ਆਪਣੇ ਆਪਾਂ ਨੂੰ ਐਂ ਲੱਗੇਗਾ ਵੀ ਕੱਪੜਾ ਜ਼ਿਆਦਾ ਹੈ, ਉਹਦੇ ਨਾਲ ਆਪਾਂ ਕੀ ਹੈ, ਆਪਾਂ ਜਿਹੜਾ ਇੱਕ ਪਾਸੇ ਕੱਪੜਾ ਲਾਉਣੇ ਹੁੰਦੇ ਆ, ਇਹ ਉਹਦੇ ਯੂਜ ਵਿੱਚ ਆ ਜਾਣਗੇ। ਇਹਨਾਂ ਸਾਰਿਆਂ ਨੂੰ ਇੱਦਾਂ ਕਰਕੇ ਵੀ ਜਿਹੜਾ ਆਪਾਂ ਕੱਪੜਾ ਪਾਉਣੇ ਹੁੰਦੇ ਆ, ਉਹਦਾ ਯੂਜ ਵਿੱਚ ਆ ਜੂ। ਕਿ ਇੱਕ ਆਪਾਂ ਰੁਮਾਲ ਲੈਣਾ ਹੈ, ਰੁਮਾਲ ਨੂੰ ਵਿੱਚ ਇਹਦੇ ਪਾ ਲੈਣਾ, ਇੱਕ ਕੱਪੜਾ ਹੋਰ ਲੈਣਾ ਹੈਗਾ ਰੁਮਾਲ ਕੇ ਜਿੱਗੇ, ਇਹਨੂੰ ਵੀ ਵਿੱਚ ਪਾ ਲੈਣਾ। ਇਹਨਾਂ ਨੂੰ ਥੱਲੇ ਨੱਪ ਲੈਣਾ ਹੈਗਾ ਕਿ ਉੱਪਰੋਂ ਉੱਪਰ ਰਹੇ, ਕੋਈ ਚੱਕਰ ਨਹੀਂ। ਕਿ ਦੂਜਾ ਲੜ ਫੇਰ ਆਪਾਂ ਇੱਦਾਂ ਸਾਫ਼ ਕਰਕੇ ਦੋਨਾਂ ਨੂੰ ਇੱਦਾਂ ਲਗਾ ਕੇ ਥੱਲਿਓਂ ਸਾਫ਼ ਕਰਕੇ ਪਤਲਾ ਕਰਕੇ ਇਹਨੂੰ ਲਗਾ ਲੈਣਾ। ਕਿ ਜਿਹੜਾ ਆਪਾਂ ਜੂੜਾ ਹੈ ਉਹ ਵਿਚਾਲੇ ਕਰਨਾ ਹਮੇਸ਼ਾ। ਆਹ ਲਓ, ਆਹ ਹੁਣ ਆਪਣਾ ਇੱਕ ਸਾਈਡ ਨੂੰ ਬੇਸ ਬਣ ਗਿਆ ਜੀ। ਅਗਲਾ ਲੜ ਵੀ ਆਪਾਂ ਇੱਦਾਂ ਹੀ ਲਗਾ ਲੈਣਾ। ਇੱਦਾਂ ਜਿਹੜਾ ਰਹਿ ਗਿਆ ਇਹਨੂੰ ਚੈੱਕ ਕਰਕੇ ਲਗਾ ਲਓ ਵੀ ਜੇ ਅੱਗੇ ਲਗਾਉਣਾ ਅੱਗੇ ਲਗਾ ਲਓ, ਨਹੀਂ ਜੇ ਵਿੱਚ ਹੀ ਕਰਨਾ ਹੈ ਤਾਂ ਇੱਧਰਲੇ ਪਾਸੇ ਕਰ ਲਓ ਆਪਾਂ। ਹਾਂਜੀ, ਬੇਸ ਆਪਣਾ ਰਹਿ ਗਈ ਹੈ ਕਿ ਇੱਕ ਵਾਰ ਆਪਾਂ ਦਸਤਾਰ ਸਜਾਉਣੀ ਹੈ। ਹਾਂਜੀ, ਜਿਹੜੀ ਆਪਣੀ ਇਹ ਦਸਤਾਰ ਹੈ, ਇਹਦਾ ਸਾਈਜ਼ 9.5 ਮੀਟਰ ਹੈ। ਕਿ ਆਪਾਂ ਪੂਣੀ ਇਹਦੀ ਕਰ ਲਈ ਹੈ ਜੀ। ਕਿ ਜਿਹੜੇ ਵੀਰਾਂ ਨੂੰ ਪੂਣੀ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਉਹ ਆਪਾਂ ਨੂੰ ਕਮੈਂਟ ਕਰਕੇ ਦੱਸ ਦਿਓ ਕਿ ਆਪਾਂ ਪੂਣੀ ਦੀ ਵੀਡੀਓ ਵੀ ਇੱਕ ਲੈ ਕੇ ਆ ਜਾਂਗੇ। ਕਿ ਜਿਹੜਾ ਆਪਾਂ ਪਹਿਲਾ ਲੜ ਲਾਉਣਾ ਹੈ, ਜਿਹੜਾ ਇਹ ਓਪਨ ਸਾਈਡ ਹੈ, ਇਹ ਅੱਖਾਂ ਦੇ ਇੱਧਰਲੇ ਪਾਸੇ ਹੋਣੀ ਚਾਹੀਦੀ ਹੈ, ਜਿਹੜੇ ਪਾਸੇ ਗੋਲ ਲੜ ਹੈਗੇ, ਕਿ ਜਿਹੜੇ ਇੱਧਰ ਬੰਦ ਸਾਈਡ ਹੈ ਇਹ ਉੱਪਰ ਆਵੇ। ਕਿ ਪਹਿਲਾ ਲੜ ਆਪਾਂ ਇੱਦਾਂ ਕਰਕੇ ਲਗਾ ਲਾਂਗੇ।
ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਿਓ ਵੀ ਜੇ ਆਪਾਂ ਨੂੰ ਐਂ ਲੱਗਦਾ ਵੀ ਆਪਣਾ ਲੜ ਰਿਸਕ ਕੇ ਉੱਪਰ ਨੂੰ ਜਾਊ ਤਾਂ ਆਪਾਂ ਅੱਖ ਜ਼ਿਆਦਾ ਲੁਕੋ ਲੈਣੀ ਹੈ। ਕਿ ਬਾਕੀ ਆਪਾਂ ਇਹ ਇੱਦਾਂ ਪਾਉਣੇ ਆ ਵੀ ਇੱਕ ਲੜ ਮਾੜਾ ਜਿਹਾ ਜਿਹੜੀ ਓਪਨ ਸਾਈਡ ਸੀ, ਜਿਹੜੀ ਸਾਈਡ ਥੱਲੇ ਆ ਉਹਨੂੰ ਮਾੜਾ ਜਿਹਾ ਬਾਹਰ ਲਿਆ ਕੇ ਕਿ ਇੱਦਾਂ ਕਰਕੇ ਲਗਾ ਲੈਣਾ ਆਪਾਂ। ਇਹਦੇ ਨਾਲ ਹੀ ਵਲ ਪੈ ਜਾਣਗੇ, ਆਪਾਂ ਨੂੰ ਬਾਜ ਨਾਲ ਵਲ ਪਾਉਣ ਦੀ ਲੋੜ ਨਹੀਂ। ਕਿ ਦੂਜਾ ਲੜ ਆਪਾਂ ਇੱਕ ਪੰਚ ਕਰ ਲੈਣਾ ਹੈ, ਇਹਦਾ ਚੈੱਕ ਕਰ ਲੈਣਾ ਵੀ ਇਹ ਉੱਪਰ ਦੀ ਆਵੇ ਆਪਣਾ ਜਿਹੜਾ ਲੜ ਲੱਗਿਆ ਹੋਇਆ ਸੀ। ਤੇ ਉਹ ਤੋਂ ਬਾਅਦ ਇਹਨੂੰ ਸਾਫ਼ ਕਰ ਲੈਣਾ ਖਿੱਚ ਕੇ ਦੋਨੇ ਲੜਾਂ ਨੂੰ, ਜਿਹੜੇ ਉੱਪਰ ਨੇ। ਆਹ ਥੱਲੇ ਵਾਲਾ ਆ ਗਿਆ, ਇਹ ਹੋ ਗਿਆ ਉੱਪਰ ਆ ਗਿਆ। ਤੇ ਇਹਨਾਂ ਨੂੰ ਇਹ ਖਿੱਚ ਕੇ ਸਾਫ਼ ਕਰਕੇ ਓਪਨ ਕਰਕੇ ਲਗਾ ਲੈਣਾ। ਜਿਹੜੇ ਵਲ ਹੈ ਉਹ ਆਟੋਮੈਟਿਕ ਪੈ ਜਾਣਗੇ। ਕਿ ਆਹ ਥੱਲਿਓ ਲੜ ਕਸਿਆ ਹੋਵੇ, ਉੱਪਰੋਂ ਢਿੱਲਾ ਹੋਵੇ, ਕੋਈ ਚੱਕਰ ਨਹੀਂ। ਕਿ ਆਪਾਂ ਜਿਹੜਾ ਪਹਿਲਾ ਲੜ ਸੀ ਉਹਦੇ ਬਿਲਕੁਲ ਉੱਪਰ ਲਾਉਣਾ, ਇੰਨਾ ਕੁ ਸੰਨ ਕਰਕੇ ਲਗਾ ਲੈਣਾ ਆਪਾਂ ਦੂਜਾ ਲੜ। ਉਸ ਤੋਂ ਬਾਅਦ ਇਹਨੂੰ ਵੀ ਪਿੱਛੇ ਪੰਚ ਕਰ ਲੈਣਾ ਆਪਾਂ ਇੱਦਾਂ, ਤੇ ਪੰਚ ਕਰਕੇ ਇਹਨੂੰ ਦੇਖ ਲੈਣਾ ਵੀ ਜਿਹੜੇ ਆਹ ਉੱਪਰ ਹੈਗੇ ਉਹ ਦੋ ਲੜ ਉਹ ਥੱਲੇ ਹੋਣ, ਕਿ ਜਿਹੜਾ ਬੰਗ ਵਾਲਾ ਪਾਸਾ ਉਹ ਉੱਪਰ ਹੋਵੇ। ਤੇ ਚੱਕ ਕੇ ਲਗਾ ਲਓ, ਇੱਦਾਂ ਦੇਖ ਕੇ ਲਗਾ ਲੈਣਾ ਹੈ। ਕਿ ਇਹ ਆਪਾਂ ਲੜਾਂ ਨੂੰ ਇੱਦਾਂ ਲੈ ਕੇ ਆਉਣਾ ਵੀ ਜਿਹੜਾ ਇਹਦੇ ਥੱਲੇ ਲੜ ਆਹ ਲੱਗਿਆ ਹੋਇਆ ਇਹ ਸਾਰਾ ਸ਼ੁਰੂ ਤੋਂ ਲੈ ਕੇ ਐਂਡ ਤਾਈਂ ਦਿਖੇ, ਆਪਾਂ ਇਹਨੂੰ ਲੁਕਾਉਣਾ ਨਹੀਂ ਹੈਗਾ, ਇਹਦੇ ਉੱਪਰ ਲਿਆ ਕੇ ਲਾਉਣਾ ਹੈ ਵੀ ਇਹ ਆਪਾਂ ਲੁਕਾਉਣਾ ਨਹੀਂ, ਕਿ ਇਹਦੇ ਬਸ ਥੱਲੇ ਮਾੜਾ ਜਿਹਾ ਲਗਾ ਲੈਣਾ ਹੈ। ਤੇ ਉਹ ਤੋਂ ਬਾਅਦ ਇਹਨੂੰ ਖਿੱਚ ਕੇ ਇੱਦਾਂ ਸਾਫ਼ ਕਰਕੇ ਲਗਾ ਲਓ। ਇਹਨੂੰ ਜਦੋਂ ਆਪਾਂ ਕਈ ਵੀਰ ਪੁੱਛਦੇ ਹੋਣਗੇ ਵੀ ਵਲ ਆਪਾਂ ਕਿਵੇਂ ਪਾਈਏ, ਜਦੋਂ ਆਪਾਂ ਪਟਿਆਲਾ ਸ਼ਾਹੀ ਪੱਗ ਬੰਨ੍ਹ ਕੇ ਹੁੰਦੇ ਹਾਂ, ਉਦੋਂ ਆਪਾਂ ਇਹਨੂੰ ਵਿੱਚ ਨੂੰ ਮੋੜ ਕੇ ਹੁੰਦੇ ਹੈਗੇ ਕਿ ਬੱਗਾਂ ਵਾਲੀ ਪੱਗ ਦੇ ਵਿੱਚ ਆਪਾਂ ਇਹਨੂੰ ਮੋੜਨਾ ਨਹੀਂ, ਇਹਨੂੰ ਪੰਚ ਕਰਨਾ ਹੈ। ਇੱਦਾਂ ਦੋਨੇ ਲੜਾਂ ਨੂੰ ਆਪਾਂ ਉਹ ਕਰਕੇ ਤੇ ਪੰਚ ਕਰ ਲੈਣਾ ਹੈਗਾ। ਇਹ ਜਿਹੜੇ ਵਲ ਵੀ ਹੈ ਉਹ ਵੀ ਆਪੇ ਪੈ ਗਏ ਕਿ ਕਸਿਆ ਵੀ ਗਿਆ। ਇਹ ਦੇਖੋ ਕਿੰਨੇ ਸੋਹਣੇ ਵਲ ਪਏ ਨੇ, ਇਹ ਸਾਰੇ ਆਪ ਹੀ ਪਏ ਨੇ, ਆਪਾਂ ਬਾਜ ਨਾਲ ਕੋਈ ਵਲ ਨਹੀਂ ਪਾਉਣਾ ਇਹਦੇ ਵਿੱਚ। ਉਹ ਤੋਂ ਬਾਅਦ ਜਿਹੜਾ ਅਗਲਾ ਲੜ ਹੈ ਇਹਨੂੰ ਵੀ ਇੱਦਾਂ ਹੀ ਪਿੱਛੇ ਪੰਚ ਕਰ ਲਓ ਤੇ ਇਹਨੂੰ ਇੱਦਾਂ ਸਾਫ਼ ਕਰ ਲਓ।
ਚੈੱਕ ਕਰਕੇ ਲੈਣਾ ਵੀ ਕਈ ਵਾਰੀ ਆਪਾਂ ਨਾ ਪੂਣੀ ਦੇ ਵਿੱਚ ਵਲ ਨਾ ਪਾ ਲਈਏ, ਕਈ ਵੀ ਐਦਾਂ ਵਲ ਪਾ ਲੈਂਦੇ ਆ। ਇਹਨੂੰ ਆਪਾਂ ਹਮੇਸ਼ਾ ਹੀ ਐਦਾਂ ਰੱਖਣਾ ਵੀ ਆਹ ਜਿਹੜਾ ਵੰਗ ਵਾਲਾ ਪਾਸਾ ਇਹ ਉੱਪਰ ਹੋਵੇ। ਇਹਨੂੰ ਪੰਚ ਕਰਕੇ ਇੱਦਾਂ ਚੈੱਕ ਕਰ ਲਓ ਵੀ ਹਾਂ ਆਪਾਂ ਲੜ ਨੂੰ ਲੁਕੋਇਆ ਨਹੀਂ ਤਾਂ ਨਹੀਂ। ਇੱਦਾਂ ਲਿਆ ਕੇ ਉਸ ਤੋਂ ਬਾਅਦ ਜਿਹੜਾ ਥੱਲੇ ਲੜ ਸੀ ਇਹਨੂੰ ਆਪਾਂ ਬਾਹਰ ਖਿੱਚ ਲੈਣਾ ਮਾੜਾ ਜਿਹਾ। ਇਹਦੇ ਨਾਲ ਕੀ ਹੈ, ਕਿਉਂਕਿ ਇਹ ਕਸਿਆ ਹੁੰਦਾ ਜਾਗਾ ਕਿ ਇਹਨੂੰ ਆਪਾਂ ਉੱਪਰ ਲਗਾ ਲੈਣਾ ਜਿਹੜਾ ਗੋਲ ਲੜ ਸੀ ਦੋਨਾਂ ਨੂੰ, ਕਿ ਇਹਦਾ ਪੰਚ ਕਰਕੇ ਆਪਾਂ ਲਗਾ ਲੈਣਾ ਕੱਖਾ ਕਰਕੇ। ਜੇ ਆਪਾਂ ਨੂੰ ਇੱਦਾਂ ਲੱਗਦਾ ਵੀ ਵਲ ਥੋੜ੍ਹੇ ਨੇ ਤਾਂ ਆਪਾਂ ਇਹਨੂੰ ਗੂੜੀ ਵਾਲੀ ਓਪਨ ਕਰਕੇ ਮਾੜਾ ਜਿਹਾ ਲਗਾ ਸਕਦੇ ਹਾਂਗੇ। ਹਾਂਜੀ, ਆਪਾਂ ਇੱਕ ਨੂੰ ਕੱਸ ਕੇ ਲਗਾ ਲੈਣਾ ਲੜ ਨੂੰ, ਕਿ ਵਿੱਚ ਜੇ ਆਪਾਂ ਨੂੰ ਕਈ ਵਾਰੀ ਐਂ ਲੱਗੇ ਵੀ ਆਹ ਉੱਪਰ ਨੂੰ ਇਹਨੂੰ ਇੱਦਾਂ ਗੋਲ ਸ਼ੇਪ ਲਿਆਉਣ ਲਈ ਆਪਾਂ ਕਰ ਸਕਦੇ ਹਾਂ। ਜਿੱਦਾਂ ਇਹ ਆਪਣੀ ਪ੍ਰੋਬਲਮ ਹੈਗੀ, ਇਹ ਆਪਾਂ ਬਾਜ ਨਾਲ ਚੈੱਕ ਕਰ ਲਾਂਗੇ। ਕਿ ਇੱਕ ਗੱਲ ਦਾ ਧਿਆਨ ਰੱਖਣਾ, ਜਦੋਂ ਆਪਾਂ ਲਾਉਣੇ ਹੁੰਦੇ ਆ ਨਾ, ਕਈ ਵਾਰੀ ਇੱਥੋਂ ਆਹ ਪ੍ਰੋਬਲਮ ਹੋ ਜਾਂਦੀ ਹੈ ਕਿ ਉਹਦਾ ਕਰਕੇ ਆਹ ਨਿਕਲਿਆ ਹੁੰਦਾ ਹੈਗਾ, ਇਹ ਆਪਾਂ ਨਹੀਂ ਆਉਣਗੇ ਨਾ। ਅਗਲਾ ਲੜ ਵੀ ਆਪਾਂ ਇੱਦਾਂ ਹੀ ਕਰਕੇ ਲਗਾ ਲੈਣਾ। ਇਹਨੂੰ ਵੇਖੋ ਕੱਖਾ ਕਰਕੇ ਲਗਾ ਲਓ ਜੀ। ਇਹਨੂੰ ਫੇਰ ਚੱਕ ਕੇ ਦੇਖ ਕੇ ਲਗਾ ਲਓ। ਇਹਨੂੰ ਇੱਦਾਂ ਕੱਖਾ ਕਰਕੇ ਇੱਦਾਂ ਲਗਾ ਲਓ। ਦੋਨੇ ਲੜ ਨੂੰ ਇੱਦਾਂ ਕਰਕੇ ਵਲ ਆਪੇ ਪੈ ਜਾਣਗੇ। ਜੇ ਆਪਾਂ ਨੂੰ ਇੱਦਾਂ ਲੱਗਦਾ ਵੀ ਨਹੀਂ ਪੈ ਰਹੇ ਤਾਂ ਆਪਾਂ ਪਾ ਸਕਦੇ ਹਾਂ। ਜਿੱਦਾਂ ਆਪਣੇ ਆਹ ਹੁਣ ਆਹ ਲੜ ਢਿੱਲਾ ਹੋ ਗਿਆ, ਇਹਨੂੰ ਆਪਾਂ ਬਾਜ ਦੀ ਹੈਲਪ ਨਾਲ ਸਹੀ ਕਰਾਂਗੇ। ਬਾਜ ਨੂੰ ਆਪਾਂ ਇੱਥੇ ਰੱਖ ਕੇ ਇਹਨੂੰ ਉੱਪਰ ਨੂੰ ਕੱਪੜੇ ਨੂੰ ਕਰਨਾ ਹੈਗਾ। ਇੱਥੋਂ ਵੀ ਪਿੱਛੇ ਕੋ ਵੀ ਆਪਣਾ ਉਹ ਢਿੱਲਾ ਹੋ ਗਿਆ ਲੜ ਇਹ, ਕਿ ਪਿੱਛੇ ਕੋ ਵੀ ਇਹਨੂੰ ਬਾਜ ਦੀ ਹੈਲਪ ਨਾਲ ਪਾ ਲੈਣਾ ਹੈ। ਕਿ ਜੇ ਆਪਾਂ ਨੂੰ ਇੱਦਾਂ ਲੱਗ ਰਿਹਾ ਵੀ ਵਲ ਹੈ ਨਹੀਂ ਗੇ, ਤਾਂ ਵਲ ਆਪਾਂ ਹੱਥ ਦੀ ਹੈਲਪ ਨਾਲ ਪਾ ਲਾਂਗੇ। ਆ ਲਓ, ਇਹ ਆਪਣਾ ਸਹੀ ਹੈ। ਕਿ ਹੁਣ ਆਹ ਉੱਪਰ ਵਾਲੇ ਲੜ ਨੂੰ ਸਹੀ ਕਰਕੇ ਲਗਾ ਲਓ।
ਇਹ ਜਿਹੜੇ ਲੜ ਹੈਗੇ, ਇਹਨਾਂ ਨੂੰ ਜੇ ਆਪਾਂ ਐਂ ਲੱਗਾ ਵੀ ਜ਼ਿਆਦਾ ਨੀਚੇ ਚਲੇ ਗਏ, ਇਹਨਾਂ ਨੂੰ ਆਪਾਂ ਖਿੱਚ ਕੇ ਉੱਪਰ ਲਿਆ ਲਓ ਹੱਥ ਦੀ ਹੈਲਪ ਨਾਲ ਹੀ। ਜਿੰਨਾ ਆਪਾਂ ਹੱਥ ਨਾਲ ਸਫਾਈ ਕਰਦੇ ਹਾਂ, ਉਨੀ ਸ਼ੇਪ ਜ਼ਿਆਦਾ ਵਧੀਆ ਆਉਂਦੀ ਹੈ। ਜੇ ਆਪਾਂ ਬਾਜ ਨਾਲ ਕਰਾਂਗੇ, ਉਹ ਸ਼ੇਪ ਨਹੀਂ ਬਣਨੀ ਜਿੰਨੀ ਹੱਥ ਨਾਲ ਬਣਦੀ ਹੈ। ਇਹ ਲੜ ਵੀ, ਇਹ ਲਾਸਟ ਲੜ ਹੈ, ਇਹਨੂੰ ਸਫਾਈ ਕਰਕੇ ਦੇਖ ਲਿਓ। ਸੈਕਿੰਡ ਲਾਸਟ ਹੈ ਇਹ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਇਹਨੂੰ ਕੱਸ ਕੇ ਲਗਾ ਲੈਣਾ। ਜੇ ਆਪਾਂ ਨੂੰ ਐਂ ਲੱਗਾ ਵੀ ਸ਼ੇਪ ਅੱਗੇ ਨੂੰ ਆ ਰਹੀ ਹੈ, ਇਹਨੂੰ ਇੱਕ ਹੱਥ ਦੀ ਹੈਲਪ ਨਾਲ ਐਂ ਕਰ ਲਿਓ, ਖੋਕਰ ਲਿਓ ਮਾੜਾ ਜਿਹਾ। ਹਾਂਜੀ, ਕਿ ਆਪਣਾ ਜਿਹੜਾ ਆ ਏ, ਇਹ ਤੀਜਾ ਲੜ ਹੀ ਸੀ, ਇਹਨੂੰ ਆਪਾਂ ਬਾਜ ਦੀ ਹੈਲਪ ਨਾਲ ਹੀ ਸੈੱਟ ਕਰ ਲਾਂਗੇ। ਇਹ ਕਈ ਵਾਰੀ ਜਦੋਂ ਆਪਾਂ ਲੜ ਲਾਉਣੇ ਆ, ਇਹ ਢਿੱਲਾ ਹੋ ਜਾਂਦਾ। ਆ ਲਓ, ਕਿ ਸ਼ੇਪ ਪਿੱਛੇ ਕੋ ਇੱਦਾਂ ਦੀ ਆ ਗਈ ਆਪਣੀ। ਇਹ ਜਿਹੜੇ ਆ ਹੈ, ਇਹ ਆਪਾਂ ਬਾਅਦ ਚ ਸੈੱਟ ਕਰਾਂਗੇ, ਪਹਿਲਾਂ ਆਪਾਂ ਲਾਸਟ ਲੜ ਲਗਾ ਲੈਣੇ। ਇਹਨੂੰ ਚੈੱਕ ਕਰਨਾ ਹੈ, ਜਿਹੜੇ ਓਪਨ ਸਾਈਡਾਂ ਨੇ, ਇਹਨਾਂ ਨੂੰ ਅੱਗੇ ਫੋਲਡ ਕਰਕੇ ਇੱਦਾਂ ਲਗਾ ਲੈਣਾ ਵੀ ਆਹ ਜਿਹੜੀਆਂ ਓਪਨ ਸਾਈਡਾਂ ਸੀ, ਇਹ ਅੰਦਰ ਆ ਗਈਆਂ ਹੁਣ। ਉਹਦੀ ਹੈਲਪ ਨਾਲ ਆ ਵਲ ਵੀ ਪੈ ਰਹੇ ਨੇ। ਇਹ ਤੁਸੀਂ ਚੈੱਕ ਦੇਖ ਲਓ ਵੀ ਤੁਹਾਨੂੰ ਲੜ ਲਾਉਣਾ ਕਿਵੇਂ ਸਹੀ ਲੱਗਿਆ ਲਾਸਟ ਵਾਲਾ। ਮੈਂ ਸਿੱਧਾ ਲਗਾਉਣਾ ਪ੍ਰੈਫਰ ਕਰ ਗਿਆ। ਜੇ ਤੁਸੀਂ ਕਲਗੀ ਲੜ ਲਾਉਣਾ ਹੈ ਤਾਂ ਉਹ ਵੀ ਲਾ ਸਕਦੇ ਆ। ਮੈਨੂੰ ਇਹ ਲੜ ਹੀ ਵਧੀਆ ਲੱਗਾ ਹੁੰਦਾ। ਕਿ ਜਿਹੜੇ ਵੀਰ ਫਿਫਕੀ ਬੰਨ੍ਹ ਗਏ ਆ, ਉਹ ਫਿਫਕੀ ਲਿਆ ਸਕਦੇ ਹੈਗੇ, ਥੱਲੇ ਬੰਨ੍ਹ ਸਕਦੇ ਆ। ਮੈਨੂੰ ਫਿਫਕੀ ਨਹੀਂ ਸਹੀ ਲੱਗੀ, ਮੈਂ ਇੱਦਾਂ ਹੀ ਬਿਨਾਂ ਫਿਫਕੀ ਕੇ ਹੀ ਸਹੀ ਬੰਨ੍ਹ ਗਿਆ ਹੈਗਾ। ਕਿ ਜਿਹੜੇ ਆਪਣੇ ਹੁਣ ਇਹ ਲੜ ਸੀ, ਜਿੱਦਾਂ ਇਹ ਆਪਣਾ ਲੁੱਕ ਗਿਆ ਮਾੜਾ ਜਿਹਾ, ਇਹਨਾਂ ਨੂੰ ਆਪਾਂ ਹੱਥਾਂ ਦੀ ਹੈਲਪ ਨਾਲ ਸਹੀ ਕਰ ਲਾਂਗੇ। ਤੇ ਆਪਾਂ ਸ਼ੀਸ਼ੇ ਦੀ ਹੈਲਪ ਲਈ ਆਹ ਜਿੱਦਾਂ ਆਹ ਲੁੱਕ ਚੁੱਕਿਆ ਸੀ, ਇਹਨੂੰ ਆਪਾਂ ਹੱਥ ਦੀ ਹੈਲਪ ਨਾਲ ਹੀ ਬਾਹਰ ਕੱਢਣਾ ਹੈ। ਕੱਲੇ ਕੱਲੇ ਲੜ ਨੂੰ ਆਪਾਂ ਉੱਪਰੋਂ ਸ਼ੁਰੂ ਚੈੱਕ ਹੋ ਜਾਣਾ ਹੈ ਕਿ ਅਖੀਰ ਕਾ ਹੀ ਆਉਣਾ। ਆਹ ਦੂਜਾ ਲੜ ਵੀ ਸਹੀ ਹੈ। ਇਹ ਲੜ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਈ ਸੀ, ਜਿਹੜਾ ਅਗਲਾ ਲੜ ਸੀ ਉਹ ਆਪਾਂ ਇਹਦੇ ਉੱਪਰ ਲਗਾਤਾ ਸੀ, ਇਹ ਵੀ ਸਹੀ ਹੁਣ ਕਰ ਲਿਆ। ਤੇ ਇੱਕ ਅਗਲਾ ਲੜ ਵੀ, ਸਹੀ ਕਰਕੇ ਲਗਾ ਲਓ। ਇਹ ਆਪਣਾ ਲਾਸਟ ਆ ਗਿਆ ਸੀ। ਕਿ ਸਿਰ ਨੂੰ ਢੱਕਣ ਦੇ ਲਈ ਆਪਾਂ ਕੀ ਕਰਨਾ ਹੈ, ਇਹਨੂੰ ਇੱਕ ਕਰਕੇ ਲੈ ਲਓ। ਕੀ ਕਰਨਾ, ਸਿਰ ਲੁਕਾਉਣ ਲਈ ਇਹਨੂੰ ਖਿੱਚ ਲਏਗਾ। ਖਿੱਚ ਕੇ ਆਪਾਂ ਲੜ ਹੋ ਗਏ ਜਦੋਂ ਇੱਕ ਪਾਸੇ ਨੂੰ ਖਿੱਚ ਕੇ ਲੈ ਜਾਓ। ਤੇ ਜੇ ਤੁਸੀਂ ਬਾਜ ਦੀ ਹੈਲਪ ਨਾਲ ਇਹਨੂੰ ਕਰਨਾ ਹੈ ਤਾਂ ਬਾਜ ਦੀ ਹੈਲਪ ਨਾਲ ਵੀ ਸਿਰ ਨੂੰ ਢੱਕ ਸਕਦੇ ਹੋ। ਮੈਂ ਹੱਥ ਦੀ ਹੈਲਪ ਨਾਲ ਆਹ ਦੂਜਾ ਲੜ ਇੱਧਰ ਲੈਣਾ ਆਉਣਾ ਹੈਗਾ, ਇੱਦਾਂ ਚੱਕ ਕੇ ਤੇ ਉਹ ਤੋਂ ਬਾਅਦ ਇਹਨੂੰ ਦੋਨਾਂ ਸਾਈਡਾਂ ਤੋਂ ਖਿੱਚ ਲੈਣਾ ਹੈ। ਖਿੱਚ ਕੇ ਫੇਰ ਚੈੱਕ ਕਰਨਾ ਵੀ ਕਿਸੇ ਪਾਸੋਂ ਸਿਰ ਨੰਗਾ ਤਾਂ ਨਹੀਂ ਰਹਿ ਗਿਆ। ਆਹ ਇੱਥੋਂ ਰਹਿ ਗਿਆ ਜਿੱਦਾਂ। ਸਿਰ ਆਪਾਂ ਪ੍ਰੋਪਰ ਤਰੀਕੇ ਨਾਲ ਕਵਰ ਕਰਨਾ ਹੈ, ਕਿਸੇ ਪਾਸੇ ਵੀ ਸਿਰ ਦਿਖਣਾ ਨਹੀਂ ਚਾਹੀਦਾ ਬੇਸ ਆਪਣਾ। ਜੇ ਆਪਾਂ ਨੂੰ ਸਿਰ ਢੱਕਣ ਤੋਂ ਬਾਅਦ ਆਪਣੇ ਕਿ ਆਹ ਲੜ ਢਿੱਲੇ ਹੋ ਗਿਆ ਕਿ ਆਪਾਂ ਚੈੱਕ ਸਹੀ ਕਰ ਸਕਦੇ ਹਾਂ। ਹੁਣ ਆਪਣਾ ਜਿਹੜਾ ਆਹ ਧਾਗਿਆਂ ਵਾਲਾ ਪਾਸਾ ਇਹਨੂੰ ਇੱਦਾਂ ਲਿਆ ਕੇ ਇਹਨੂੰ ਵਿੱਚ ਲੁਕੋ ਲੈਣਾ ਹੈ ਕਿ ਇੱਦਾਂ ਕਰਕੇ ਲਗਾ ਲੈਣਾ ਹੈ। ਕਿ ਜੇ ਆਪਾਂ ਨੂੰ ਐਂ ਲੱਗੇ ਵੀ ਆਹ ਲੜ ਢਿੱਲਾ ਹੋ ਗਿਆ ਆਪਣਾ, ਇਹਨੂੰ ਆਪਾਂ ਫੇਰ ਖੋਲ੍ਹ ਕੇ ਲਗਾ ਸਕਦੇ ਹੈਗੇ। ਇਹਨੂੰ ਖੋਲ੍ਹ ਕੇ ਫੇਰ ਉੱਦਾਂ ਹੀ ਦੋਨੇ ਲੜਾਂ ਵਿੱਚ ਪਾ ਕੇ ਕੱਸ ਕੇ ਲਗਾ ਸਕਦੇ ਹੋ। ਜੇ ਤੁਸੀਂ ਇੱਕ ਕਲਗੀ ਲੜ ਲਾਉਣਾ ਹੈ ਤਾਂ ਕਲਗੀ ਲਗਾ ਸਕਦੇ ਹੋ। ਮੈਂ ਬੇਸਿਕਲੀ ਸਿੱਧਾ ਲੜ ਲਾਉਣਾ ਹੁੰਦਾ, ਮੈਨੂੰ ਇਹ ਸਹੀ ਲੱਗਦਾ। ਕਿ ਜਿਹੜੇ ਵੀਰਾਂ ਨੇ ਫਿਫਕੀ ਬੰਨ੍ਹਣੀ ਹੈ ਉਹ ਫਿਫਕੀ ਵੀ ਬੰਨ੍ਹ ਸਕਦੇ ਹੈਗੇ। ਮੈਂ ਕਦੇ ਫਿਫਕੀ ਬੰਨ੍ਹ ਕੇ ਨਹੀਂ ਟਰਾਈ ਕਰੀ ਤਾਂ ਕਰਕੇ। ਕਿ ਜੇ ਤੁਹਾਨੂੰ ਐਂ ਲੱਗਾ ਵੀ ਇਹ ਲੜ ਢਿੱਲਾ ਹੈ, ਇਹਨੂੰ ਮਾੜਾ ਜਿਹਾ ਕੱਸ ਕੇ ਇੱਦਾਂ ਲਗਾ ਸਕਦੇ ਹੋ। ਕਿ ਆਪਣੀ ਦਸਤਾਰ ਹੁਣ ਸਜ ਕੇ ਤਿਆਰ ਹੈ ਜੀ। ਕਿ ਮੈਂ ਸ਼ੀਸ਼ੇ ਨਾਲ ਹਲੇ ਚੈੱਕ ਨਹੀਂ ਕਰੀ। ਜੇ ਆਪਾਂ ਨੂੰ ਐਦਾਂ ਲੱਗ ਗਿਆ ਵੀ ਕੋਈ ਪ੍ਰੋਬਲਮ ਹੈ, ਆਪਾਂ ਕੋਈ ਐਦਾਂ ਸ਼ੀਸ਼ਾ ਰੱਖਣਾ ਹੈ, ਇਹਦੇ ਨਾਲ ਆਪਾਂ ਇਵੇਂ ਚੈੱਕ ਕਰ ਸਕਦੇ ਹਾਂ। ਆਹ ਸ਼ੀਸ਼ੇ ਵਿੱਚ ਦਿਖ ਗਿਆ ਹੈਗਾ ਕਿ ਇਹਦੀ ਹੈਲਪ ਨਾਲ ਵੀ ਆਪਾਂ ਪਿੱਛੇ ਤੋਂ ਸਫਾਈ ਲਿਆ ਸਕਦੇ ਹਾਂ। ਜੇ ਕਈ ਵੀਰਾਂ ਨੂੰ ਐਂ ਲੱਗਾ ਵੀ ਸਿਰ ਢੱਕਣ ਦੇ ਵਿੱਚ ਪ੍ਰੋਬਲਮ ਆਉਂਦੀ ਹੈਗੀ, ਉਹ ਦੋ ਸ਼ੀਸ਼ੇ ਲੈ ਸਕਦੇ ਹੈਗੇ, ਇੱਕ ਜਿਹੜਾ ਆਪਣਾ ਮੇਨ ਲੱਗਿਆ ਹੁੰਦਾ ਕਿ ਦੂਜੇ ਨਾਲ ਇਹ ਚੈੱਕ ਕਰ ਸਕਦੇ ਹੈਗੇ। ਕਿ ਅਗਲੀ ਵੀਡੀਓ ਕਿਸ ਟੌਪਿਕ ਉੱਤੇ ਚਾਹੀਦੀ ਹੈ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਕਿ ਵੀਡੀਓ ਕਿਵੇਂ ਲੱਗੀ ਉਹ ਵੀ ਕਮੈਂਟ ਕਰਿਓ ਜੀ। ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।